वो लग जाएंगे, पूरा हो जाएगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਕਾ ਤਾਲ ਆਗਰਾ ਵਿਖੇ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ, ਤਕਰੀਬਨ ਤਕਰੀਬਨ ਹੋ ਚੁੱਕੀ ਹੈ। ਉਸ ਬਿਲਡਿੰਗ ਦੇ ਬਿਜਲੀ ਦੇ ਲਈ ਸੋਲਰ ਸਿਸਟਮ ਦਾ ਪ੍ਰਬੰਧ ਕੀਤਾ ਬਾਬਾ ਜੀ ਨੇ। ਪਹਿਲਾਂ ਵੀ ਸੋਲਰ ਲੱਗਾ 100 ਕਿਲੋਵਾਟ ਦਾ, ਬੰਬੀਆਂ ਆਪਣੀਆਂ ਉਹ ਵੀ ਸੋਲਰ ਤੇ ਨੇ। ਬਿਜਲੀ ਦਾ ਜਿੰਨਾ ਕੁ ਬਚਾਅ ਹੋ ਸਕੇ ਓਨਾ ਬਾਬਾ ਜੀ ਦੀ ਸੋਚ ਹੁੰਦੀ ਹੈ ਵੀ ਵੱਧ ਤੋਂ ਵੱਧ ਬਚਾਅ ਕੀਤਾ ਜਾਵੇ। ਜਿਹੜੀ ਸਾਨੂੰ ਫ੍ਰੀ ਦੀ ਬਿਜਲੀ ਮਿਲ ਰਹੀ ਹੈ ਸਰਕਾਰ, ਉਹ ਕੁਦਰਤ ਵੱਲੋਂ, ਸਾਡੀ ਜਿਹੜੀ ਸੱਚੀ ਸਰਕਾਰ ਆ ਪਰਮਾਤਮਾ ਉਹਦੇ ਵੱਲੋਂ, ਉਹੀ ਬਿਜਲੀ ਲਿਆ ਕੇ ਵਰਤੀ ਜਾਵੇ। ਬਾਬਾ ਜੀ ਇਹਨਾਂ ਦੇ ਕੋਲੋਂ ਇਹ ਆਏ ਨੇ, ਸੋਲਰ ਦਾ ਕੰਮ ਕਰ ਰਹੇ ਨੇ ਔਰ ਸਾਰਾ ਸਿਸਟਮ ਲੱਗ ਚੁੱਕਾ ਹੈ। ਇੱਕ ਦੋ ਦਿਨਾਂ ਦੇ ਵਿੱਚ ਹੋਰ ਬਾਕੀ ਕੰਮ ਵੀ ਹੋ ਜਾਏਗਾ ਤੇ ਉਪਰਾਲਾ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਹੈ ਉਹਦੇ ਵਾਸਤੇ ਕੀਤਾ ਜਾ ਰਿਹਾ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੰਨਾ ਵੱਧ ਚੜ੍ਹ ਕੇ ਹਿੱਸਾ ਪਾ ਸਕਦੇ ਹੋ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਸਕਦੇ ਹੋ, ਇਸ ਦੇ ਲਈ ਕੱਢੋ। ਤੇ ਬਾਬਾ ਜੀ, ਅਸੀਂ ਸਾਰਾ ਸੇਵਕ ਜਥਾ ਤੁਹਾਡੀ ਸੇਵਾ ਦੇ ਲਈ ਤਿਆਰ ਬੈਠੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।